आत्मा मारती बिल की बारे सोचो इतने चौदह घंटे चाहना ने बदलता जी सिर्फ चौदह घंटे च आ गल करो कद की कही सीनी चौदह घंटिया च बिल लिया के मार चक के ਨਾਉ ਨਾਮ ਰੱਖਤਾ ਰਾਂਜੀਤ ਤੁਹਾਨੂੰ ਐ ਲੱਗਦਾ ਮਹਾਤਮਾ ਗਾਂਧੀ ਸਾਤੇ ਰਾਮਜੀ ਕਰਤਾ ਉਹ ਅੰਦਰ ਪੜੋ ਬੰਦ ਨੂੰ ਜਿਹਦੀ ਲੀਗਲ ਗਰੰਟੀ ਹੈਗੀ ਸੀ ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ ਪਹਿਲਾਂ ਲੀਗਲ ਗਰੰਟੀ ਸੀ ਬੰਦਾ ਮੰਗ ਸਕਦਾ ਸੀ ਰੋਜ਼ਗਾਰ ਹੁਣ ਉਹ ਵੀ ਤੋੜਤੀ ਕਹਿੰਦੇ ਨਾ ਜਦੋਂ ਅਸੀਂ ਚਾਹਾਂਗੇ ਉਹ ਦੇਵਾਂਗੇ ਜਨਾਬ ਜੀ ਉਹ ਗਰੀਬਾਂ ਦੇ ਘਰਾਂ ਦੇ ਤੇ ਐਸਾ ਕਹਾੜਾ ਲੈ ਕੇ ਬੈਠਾ ਬੰਦਾ ਇਹਦੀ ਗੱਲ ਕਰੋ ਕਦੇ ਸੈਂਟਰ ਨੇ ਕੰਮ ਆਪਦੇ ਹੱਥ ਚ ਲੈ ਲਿਆ ਅਸੀਂ ਦੱਸਿਆ ਕਰਾਂਗੇ ਵੀ ਦਿੱਲੀ ਬੈਠੇ ਨੂੰ ਕੀ ਪਤਾ ਵੀ ਪੁੱਛੋ ਮੰਡੀ ਦੇ ਪਿੰਡਾਂ 'ਚ ਕਿਹੜੇ ਕੰਮ ਨੇ ਦਿੱਲੀ ਬੈਠੇ ਨੂੰ ਕੀ ਪਤਾ ਜਿਹੜੇ ਪਿੰਡਾਂ 'ਚ ਤੁਸੀਂ ਨਾਂ ਲਏ ਸੀ ਹੁਣ ਇੱਕ ਗੱਲ ਮੈਂ ਕਹਿਣੀ ਚਾਹਨਾ ਕਿ ਜਿਹੜਾ ਇਹ ਇਹ ਬਿੱਲ ਹੈ ਨਾ ਤੁਹਾਨੂੰ ਇਹ ਹਜੇ ਤੱਕ ਨਹੀਂ ਪਤਾ ਲੱਗਿਆ ਉਹ ਕੱਲੇ ਨਾਮ 'ਚ ਹੀ ਲਿਜਾਈਂ ਕਰਦਾ ਤੁਹਾਨੂੰ ਵੀ ਮਹਾਤਮਾ ਗਾਂਧੀ ਤੋਂ ਨਾਮ ਬਦਲ ਕੇ RAM ਜੀ ਕਿਉਂ ਕਰਤਾ ਉਹ ਅਸਲ 'ਚ ਜਿਹੜੀ ਆਤਮਾ ਮਾਰਦੀ ਇਸ ਬਿੱਲ ਦੀ ਉਹਦੇ ਬਾਰੇ ਸੋਚੋ ਮੈਂ ਕਹਿੰਨਾ ਮਹਾਤਮਾ ਗਾਂਧੀ ਦੇ ਮੂੰਹੋਂ ਵੀ 'ਹੇ ਰਾਮ' ਹੀ ਨਿਕਲੇ ਸੀ ਆਖਰੀ ਲਫ਼ਜ਼ ਉਹਦੀ ਉੱਥੇ ਸਮਾਦੀ ਤੇ ਵੀ ਅੱਜ ਵੀ ਲਿਖਿਆ ਹੋਇਆ ਹੈ 'ਹੇ ਰਾਮ' ਪਰ ਜਿਹੜਾ ਬਿੱਲ ਦੀ ਆਤਮਾ ਮਾਰਦੀ ਉਹਦੀ ਗੱਲ ਕਰੋ ਇਹ ਕਹਿੰਦੇ ਅ ਅਸ਼wini ਜੀ ਚਲੋ ਮੈਨੂੰ ਪਤਾ ਸੀ ਚਲ ਚਲੇ ਜਾਣਗੇ ਉਹ ਨਾ ਉਹ ਨਿਕਲ ਗਏ ਕੋਈ ਗੱਲ ਨਹੀਂ 100 ਦਿਨ ਦਾ ਰੋਜ਼ਗਾਰ ਸੀ ਪਹਿਲਾਂ ਗਰੰਟੀ ਸੀ ਇਸ ਗੱਲ ਦਾ ਮਨਮੋਹਨ ਸਿੰਘ ਦਾ ਨਾਮ ਲੈਣ ਦੀ ਗੱਲ ਕੀਤੀ ਹੈ ਰਾਣਾ ਗੁਰਜੀਤ ਸਿੰਘ ਨੇ ਜਦੋਂ ਇਹ ਬਿੱਲ ਆਇਆ ਉਹ ਇਕਨੋਮਿਸਟ ਬੰਦਾ ਸੀ ਉਹਨੂੰ ਪਤਾ ਸੀ ਕਿ ਇਹ ਕਿਵੇਂ ਹੋਣਾ ਕੀ ਹੋਊਗਾ ਉਹਦੇ ਤੇ ਬੜੀਆਂ ਡਿਬੇਟਾਂ ਚੱਲੀਆਂ ਸਟੈਂਡਿੰਗ ਕਮੇਟੀ ਕੋਲੇ ਬਿੱਲ ਗਿਆ ਫਿਰ ਕਿਤੇ ਜਾ ਕੇ ਪਾਸ ਹੋਇਆ ਸੀ ਬਿੱਲ 1.5 ਸਾਲ ਬਿੱਲ ਦੋ ਤਿੰਨ ਵਾਰੀ ਡਿਬੇਟਾਂ ਹੋਈਆਂ ਪਾਰਲੀਮੈਂਟ ਚ ਦੋ ਤਿੰਨ ਵਾਰ ਫਿਰ ਆਇਆ ਸਟੈਂਡਿੰਗ ਕਮੇਟੀ ਚ ਪਰਵਾਨ ਹੋ ਕੇ ਫਿਰ ਡਿਬੇਟ ਹੋਈ ਇੱਥੇ 14 ਘੰਟਿਆਂ ਚ ਇਹਨਾਂ ਨੇ ਬਦਲਤਾ ਜੀ ਸਿਰਫ 14 ਘੰਟਿਆਂ ਚ ਆਹ ਗੱਲ ਕਰੋ ਕਦੇ ਕੀ ਕਾਲੀ ਸੀ ਇੰਨੀ ਵੀ 14 ਘੰਟਿਆਂ ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ ਹਾਂ ਉਹ ਨਾਮ ਰੱਖਤਾ RAM JI ਤੁਹਾਨੂੰ ਐ ਲੱਗਦਾ ਮਹਾਤਮਾ ਗਾਂਧੀ ਸਾਹਿਬ ਤੇ RAM JI ਕਰਤਾ ਉਹ ਅੰਦਰ ਪੜੋ ਬਿੱਲ ਨੂੰ ਉਹ ਬਿੱਲ ਦੇ ਵਿੱਚ ਆਪਾਂ ਤਾਂ ਮੰਗ ਰਹੇ ਹੁਣ ਕਿਸਾਨਾਂ ਵਾਸਤੇ ਲੀਗਲ ਗਰੰਟੀ ਐਮਐਸਪੀ ਦੀ ਜਿਹਦੀ ਲੀਗਲ ਗਰੰਟੀ ਹੈਗੀ ਸੀ ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ ਪਹਿਲਾਂ ਲੀਗਲ ਗਰੰਟੀ ਸੀ ਬੰਦਾ ਮੰਗ ਸਕਦਾ ਸੀ ਰੋਜ਼ਗਾਰ ਹੁਣ ਉਹ ਵੀ ਤੋੜਤੀ ਕਹਿੰਦੇ ਨਾ ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ ਲੀਗਲ ਗਰੰਟੀ ਜਿਹੜੀ ਚੀਜ਼ ਦੀ ਸੀ ਉਹ ਤੋੜਤੀ ਉਹਨਾਂ ਨੇ ਐਮਐਸਪੀ ਦੀ ਲੀਗਲ ਗਰੰਟੀ ਕਿੱਥੋਂ ਪਾੜ ਦੇ ਫਿਰਦੇ ਨੇ ਉਹਨਾਂ ਤੋਂ ਕਿਹੜੀ ਲੀਗਲ ਗਰੰਟੀ ਦੀ ਗੱਲ ਕਰਦੇ ਆਂ ਅਯਾਲੀ ਸਾਹਿਬ ਨੇ ਬਹੁਤ ਕੰਮ ਕੀਤਾ ਨਰੇਗਾ ਤੇ ਤੁਹਾਨੂੰ ਤਾਂ ਪਤਾ ਹੋਣਾ ਨਾ ਕਿ ਲੀਗਲ ਗਰੰਟੀ ਸੀ ਪਹਿਲਾਂ ਮੰਗ ਸਕਦੇ ਸੀ ਚੱਕਤੀ ਉਹ ਕਹਿੰਦੇ ਨਾ ਇਹ ਦੂਜਾ ਹੁਣ ਕੀ ਹੈ ਚਲੋ 60 40 90 10 ਦਾ ਤਾਂ ਕਰਨੀ ਕਰਨਾ ਇਹਨਾਂ ਨੇ ਉਹ ਸਕੀਮ ਨੂੰ ਖਤਮ ਕਰਨ ਦੇ ਇਹਨਾਂ ਦੇ ਜਿਹੜੇ ਤਰੀਕੇ ਹੁੰਦੇ ਨੇ ਅਸਲ ਦੇ ਵਿੱਚ ਕੀ ਹੈ ਮੋਦੀ ਜੀ ਦੋ ਤਿੰਨ ਕਾਰੋਬਾਰੀਆਂ ਚ ਐਸੇ ਉਲਝੇ ਨੇ ਕਿ ਹਰ ਚੀਜ਼ ਚ ਉਹਨਾਂ ਨੂੰ ਭਾਰਤੀ ਉਸ ਚੋਂ ਦਿਸਦਾ ਹੈ ਵਿਦੇਸ਼ੀ ਇਹੇ ਨੇ ਬਸ इवन ਉਹਨਾਂ ਦੇ ਬਾਹਰ ਦੇ ਦੌਰੇ ਦੀ ਉਹੀ ਬੰਦੇ ਪਲਾਨ ਕਰਦੇ ਨੇ ਜਿੱਥੇ-ਜਿੱਥੇ ਮੋਦੀ ਸਾਹਿਬ ਜਾਂਦੇ ਪ੍ਰਧਾਨ ਮੰਤਰੀ ਸਾਹਿਬ ਉੱਥੇ-ਉੱਥੇ ਉਹਨਾਂ ਦੇ ਬਿਜ਼ਨਸ ਸ਼ੁਰੂ ਹੋ ਜਾਂਦੇ ਨੇ ਪਰਥ ਤੋਂ ਉਹਨਾਂ ਦੀਆਂ ਮਾਇਨਾ ਸ਼ੁਰੂ ਹੋ ਗਈਆਂ ਮੰਗੋਲੀਆ ਜਾਣ ਦਾ ਕੀ ਕੰਮ ਸੀਗਾ ਮੰਗੋਲੀਆ 'ਚ ਕੰਮ ਸ਼ੁਰੂ ਹੋ ਚੁੱਕਿਆ ਹੈ ਬੰਗਲਾਦੇਸ਼ ਜਦੋਂ 6 ਕਸੀਨਾ ਸੀ ਬਿਜਲੀ ਦਾ ਸਮਝੌਤਾ ਹੋ ਗਿਆ ਸੀ ਸ਼੍ਰੀਲੰਕਾ ਨਾਲ ਸਮਝੌਤੇ ਹੋ ਗਏ ਸੀ ਉਹ ਹੁਣ ਉੱਥੇ ਸਰਕਾਰਾਂ ਬਦਲ ਗਈਆਂ ਤਾਂ ਟੁੱਟ ਗਿਆ ਕੰਮ ਜਿੱਥੇ ਜਿੱਥੇ ਉਹ ਆਪ ਦੀ ਮਰਜ਼ੀ ਨਾਲ ਥੋੜੀ ਜਾਂਦੇ ਉਹ ਲੈ ਕੇ ਜਾਂਦੇ ਆ ਜਨਾਬ ਜੀ ਉਹ ਗਰੀਬਾਂ ਦੇ ਗਰਦਨ ਤੇ ਐਸਾ ਕਹਾੜਾ ਲੈ ਕੇ ਬੈਠਾ ਬੰਦਾ ਇਹਦੀ ਗੱਲ ਕਰੋਂ ਕਦੇ ਐਦਾਂ ਨਹੀਂ ਕੰਮ ਚੱਲਣਾ ਜਿਵੇਂ ਤੁਸੀਂ ਕਰੀ ਜੰਨੇ ਹੋ ਵੀ ਸਾਡੀ ਵਾਰੀ ਆਊਗੀ ਚਲ ਕੋਈ ਨਹੀਂ 5 ਸਾਲ ਤੇ ਬਾਅਦ ਨਹੀਂ 12 ਸਾਲ ਹੋ ਗਏ ਵਾਰੀ ਨਹੀਂ ਆਉਂਦੀ ਵਾਰੀਆਂ ਆਉਣ ਵਾਲਾ ਕੰਮ ਗਿਆ ਕੋਈ ਲੋਕਾਂ ਦੇ ਹੱਕ ਚ ਗੱਲ ਕਰੋਗੇ ਤਾਂ ਵਾਰੀ ਆਊਗੀ ਇਹ ਤੁਸੀਂ ਵਾਰੀ ਉੜੀ ਕਿ ਜਾਇਓ ਉੜੀ ਕਿ ਜਾਇਓ ਵਾਰੀ ਇਹ ਉੱਠਦਾ ਬੋਲ ਨਹੀਂ ਦਿਖਣਾ ਐਸਾ ਹਾਬ ਨਾਲ ਉਹ ਤਾਂ ਆਪਣੀ ਜਨਤਾ ਬਣਾ ਕੇ ਬਹਿ ਗਿਆ ਲੱਗ ਗਿਆ ਪਤਾ ਨਾ ਬਿਹਾਰ ਚ ਹੁਣ ਦਿਖਾਈ ਜੰਨੇ ਹੋ ਕਿ ਆ 200 ਵਰ ਗਿਆ ਆ 300 ਵਰ ਗਿਆ ਆ ਦੀਆਂ ਆ ਮੈਂ ਤਾਂ ਕਹਿੰਦਾ ਸਪੀਕਰ ਸਾਹਿਬ ਆ ਜਿਹੜੇ 10 ਲੱਖ ਤੁਹਾਨੂੰ ਭੇਜੇ ਨੇ ਆ ਜਿਹੜੇ ਸਾਡੇ ਐਮ ਐਲ ਏ ਲੈ ਕੇ ਆਏ ਨੇ 10 ਲੱਖ ਚਿੱਠੀਆਂ ਉਹਦੇ ਐਡਰੈਸ ਉਸ ਲਿਖੇ ਹੋਣੇ ਇਹ ਨਾ ਫੜਾ ਦਿਓ ਪ੍ਰਧਾਨ ਮੰਤਰੀ ਨੂੰ ਨੇ ਵੋਟਾਂ ਕੱਟ ਦੇਣੀਆਂ ਸਾਰਿਆਂ ਦੀਆਂ ਵੀ ਇਹ ਤਾਂ ਮਨ ਦੇ ਵਿਰੋਧੀ ਨਹੀਂ ਤੇ ਸੇ ਦਾ ਇਹਨੂੰ ਕਿਸੇ ਰਾਸ਼ਟਰਪਤੀ ਨੂੰ ਜਾਂ ਕਿਤੇ ਹੋਰ ਜ਼ਿੰਮੇਵਾਰ ਅਥਾਰਟੀ ਨੂੰ ਭੇਜੋ ਉਹ ਤਾਂ ਇਸ ਕੰਮ ਤੇ ਲੱਗੇ ਹੋਏ ਨੇ ਲੈ ਪੰਜਾਬ ਵਾਲਿਆਂ ਤਾਂ ਸਾਨੂੰ ਸਰਵੇ ਕਰਕੇ ਦੇਤਾ ਵੀ ਆਹ ਬੰਦਾ ਵਿਰੋਧੀ ਨਹੀਂ ਚਲੋ ਕੱਟੋ ਇਹਨਾਂ ਦੀਆਂ ਵੋਟਾਂ ਕੀ ਕਰੋਗੇ ਤੁਸੀਂ ਆਪਾਂ ਇੱਥੇ ਤਾੜੀਆਂ ਮਾਰੀ ਜਾਵਾਂਗੇ ਵੀ ਇੰਨੇ ਲੱਖ ਚਿੱਠੀਆਂ ਲਿਖ ਕੇ ਦੇਤੀਆਂ ਹੈ ਉਹਦਾ ਭਾਲ ਦੇ ਫਿਰਦੇ ਨਹੀਂ ਵੀ ਸਾਨੂੰ ਲੱਭੋ ਕਰਾਂਗੇ ਜਿਹੜੇ ਇਹਨਾਂ ਨੂੰ ਇਹਨਾਂ ਨੂੰ ਵੋਟਾਂ ਪਾਉਂਦੇ ਨੇ ਤੋਂ ਉਹ ਆਪਾ ਆਪਾ ਲੱਭ ਕੇ ਦਿੱਤੇ ਆਪਾ ਤਾਂ ਉਹਨਾਂ ਦੀ ਮਿਹਨਤ ਆਪਾ ਕਰਕੇ ਦਿੱਤੀ ਇਸ ਕਰਕੇ ਨੂੰ ਇੱਥੇ ਅਖਬਾਰਾਂ ਖੂਰਾਂ ਛਪਾ ਲੈਣ ਆ ਉੱਥੇ ਨਾ ਫੜਾ ਦੇ ਉਹ ਤਾਂ ਉਹ ਤਾਂ ਪੜ੍ਹ ਦੇ ਫਿਰ ਤੇਰੀ ਜੀ